ਬਾਈ ਪਹਿਲਾਂ ਤਾਂ ਕਹਿਣਗੇ Hamidi ਦੀ ਟੀਮ ਬਣਾਓ, ਪਿੰਡ ਦੀ ਟੀਮ, ਪਿੰਡ ਦੇ ਪਲੇਅਰ ਖੇਡਦੇ ਕਿਉਂ ਨਹੀਂ, ਹਨਾ? ਜੇ ਖੇਡ ਲਏ ਫਿਰ ਮਤਲਬ ਕੀ ਆ? ਜਿਹੜਾ ਹੁਣ ਪੰਜ ਛੇ ਬਾਹਰੋਂ ਖੇਡਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ। ਚੱਲ ਅਸੀਂ ਇਹ ਨਹੀਂ ਕਹਿੰਦੇ, ਉਹਨਾਂ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ, ਠੀਕ ਆ? ਟੀਮ ਐਂਟਰ ਕਰ ਲਈ, ਪਹਿਲਾਂ ਤਾਂ ਬੱਤੀ ਟੀਮਾਂ ਦਾ ਰੂਲ ਸੀ, ਰੂਲ ਤੇ ਰਹੋ ਨਾ। ਹੁਣ ਜੇ ਉਹੀ ਉਹਨਾਂ ਨੂੰ ਪੈਸੇ ਦੇਣੇ ਦੇ ਦਿਓ, ਫਿਰ ਸਾਡੇ ਕਾਹਨੂੰ ਧੜਕ ਦੇ ਛਿੱਤਰ ਪਾਈ ਜਾਂਦੇ, ਇੰਨੀ ਠੰਡ ਆ। ਜੇ ਤਾਂ ਤੁਹਾਨੂੰ ਵਧੀਆ ਲੱਗ, ਜੇ ਤਾਂ ਤੁਹਾਨੂੰ ਐ ਲੱਗਦਾ ਅਸੀਂ ਛਿੱਤਰ ਖਾ ਕੇ ਵੀ ਵਗ ਜਾਂਦੇ ਆ ਗਰਾਊਂਡ 'ਚੋਂ, ਖੇਡ ਲੈਂਦੇ ਆ ਮੈਚ, ਤੁਹਾਨੂੰ ਲੱਗਦਾ ਵਧੀਆ ਇੱਕ ਟੀਮ ਦੇ ਵਿੱਚ ਵੱਧ ਪਲੇਅਰ ਆ, ਇੱਕ 'ਚ ਘੱਟ ਆ, ਸਾਨੂੰ ਦੱਸੋ। ਜੇ ਸਾਡਾ ਮੈਚ ਪਹਿਲਾਂ ਤਾਂ ਅਸੀਂ ਪਹਿਲਾਂ ਲਾਉਂਦੇ, ਹੁਣ ਸੈਮੀ 'ਚ ਆ ਗਏ, ਹੁਣ ਇਤਰਾਜ਼ ਤਾਂ ਲਾਵਾਂਗੇ ਨਾ। ਫਿਰ ਫਿਰ ਕਹਿਣਾ ਨਾ ਪਿੰਡ ਦੇ ਪਲੇਅਰ ਨਹੀਂ ਉੱਠਦੇ, ਪਿੰਡ ਦੀ ਐ ਨਹੀਂ ਹੁੰਦਾ ਜੀ। ਦੱਸੋ ਫਿਰ, ਛਿੱਤਰ ਖਾ ਲੈਂਦੇ ਆ ਬਾਈ, ਖਾ ਕੇ ਵਗ ਜਾਏ ਘਰਾਂ ਨੂੰ।
ਹੈਲੋ, ਉਹ ਨੰਦੀ, ਜਿਹੜੇ ਆ ਲੋਕ ਨੇ ਬਾਹਰ, ਇਹਨਾਂ ਦੀ ਕਦਰ ਕਰੀਦੀ ਹੁੰਦੀ ਆ। ਆ ਆਵਾਜ਼ ਦੱਸਦੇ ਆ ਵੀ ਕੀ ਲੋਕ ਕੀ ਚਾਹੁੰਦੇ ਆ। ਹੁਣ ਮੈਚ ਇੰਨੇ ਹੋ ਗਿਆ, ਸੈਮੀ ਫਾਈਨਲ 'ਚ ਨਹੀਂ ਟੀਮਾਂ ਕੱਟੀਆਂ ਜਾਣੀਆਂ ਟੀਮ ਕਹੋ। ਦੂਜੀਆਂ ਟੀਮਾਂ ਨਾਲ ਵੀ ਇਹ ਮੈਚ ਖੇਡ ਕੇ ਜਿੱਤ ਕੇ ਆਏ ਆ। ਦੂਜੀਆਂ ਟੀਮਾਂ 'ਚ ਇਤਰਾਜ਼ ਹੁੰਦਾ ਪਹਿਲੇ ਰਾਊਂਡ ਦੀ, ਆਪਾਂ ਦੂਜੇ ਹੁਣ ਸੈਮੀ ਫਾਈਨਲ 'ਚ ਨਹੀਂ ਕੋਈ ਆਪਦੇ ਮੈਚ ਖੇਡਣੇ ਪੈਣੇ ਆ।
ਕੁਛ ਨਹੀਂ, ਹੁਣ ਸ਼ਾਬਾਸ਼ ਸਹੀ ਚੱਲੀ।